ਵੋਟਾਂ ਲੈ ਲੈਂਦੇ ਆ, ਲੈ ਕੇ ਕੁਛ ਵੀ ਨਹੀਂ ਕਰਦੇ ਆ। ਸਾਰੇ ਗੰਦ, ਸਾਰਾ ਇੰਨਾ ਖਲਾਰਾ ਪਿਆ। ਸੜਕ ਦੇਖੋ ਤੁਸੀਂ, ਆਪਣੇ ਆਪ ਦੇਖੋ ਕੀ ਬਣਿਆ ਇਹਦਾ। ਹੈਗੀ ਕੋਈ ਇੱਧਰ ਸਫਾਈ? ਕੋਈ ਸਫਾਈ ਨਹੀਂ ਗੀ।
ਸਾਡੇ ਇਲਾਕੇ 'ਚ ਤਾਂ ਕੋਈ ਸਫਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਬਸ ਇਹੀ ਕਹਿ ਸਕਦੇ ਅਸੀਂ, ਹੋਰ ਤਾਂ ਕੁਛ ਨਹੀਂ ਕਹਿ ਸਕਦੇ। ਕੋਈ ਵਿਕਾਸ ਕੁਛ ਨਹੀਂ ਹੋਇਆ ਹੈਗਾ। ਅੱਜ ਤੋਂ ਦਸ ਸਾਲ ਪਹਿਲਾਂ ਸੜਕ ਬਣੀ ਸੀਗੀ, ਬਸ ਉਹੀ ਹੈ ਬਣੀ ਹੋਈ। ਉਸ ਤੋਂ ਬਾਅਦ ਕੁਛ ਨਹੀਂ ਇਹਨਾਂ ਨੇ ਕਰਵਾਇਆ ਹੋਇਆ।
ਕੀਤੀਆਂ ਗਈਆਂ।
ਨਹੀਂ ਸਰ, ਸਾਡੀ ਗਲੀ ਦਾ ਤਾਂ ਕੋਈ ਹੱਲ ਨਹੀਂ ਹੈਗਾ। ਬਹੁਤ ਦੇਰ ਹੋ ਗਈ ਸੜਕ ਬਣੀ ਨੂੰ ਤੇ ਪਾਣੀ ਵੀ ਹੁਣ ਇਹ ਹੈ ਵੀ ਸਾਡੇ ਘਰਾਂ 'ਚ ਜਾ ਵੜਦਾ ਆ, ਕਿਉਂਕਿ ਸੀਵਰੇਜ ਬਲੋਕ ਹੋ ਜਾਂਦੇ ਜਲਦੀ।
ਵੀ ਜਾਣੀ ਕਿ ਉਦੋਂ ਸਾਨੂੰ ਹੱਥ ਜੋੜਦੇ ਆ ਵੀ ਵੋਟਾਂ ਸਾਨੂੰ ਦੇਣੀਆਂ, ਅਸੀਂ ਵੀ ਕਹਿੰਦਾ ਹਾਂ ਠੀਕ ਆ, ਆਹ ਕਰਾਂਗੇ, ਆਹ ਕਰਾਂਗੇ, ਕਰਦੇ ਕੁਛ।
ਕੀ ਕਹਿਣਾ ਚਾਹ ਰਹੇ ਹੋ ਆਂਟੀ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅਸੀਂ ਅੱਜ ਜਲੰਧਰ ਦੇ ਅਬਾਦਪੁਰਾ ਇਲਾਕੇ ਵਿੱਚ ਮੌਜੂਦ ਹਾਂ, ਜਿੱਥੋਂ ਦੀ ਪੰਜਾਬੀ ਸੂਫੀ ਮਸ਼ਹੂਰ ਗਾਇਕ Master Saleem ਹੋਣਾ ਦਾ ਘਰ ਹੈ। ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਲਾਕੇ ਦੀ ਤਸਵੀਰਾਂ ਕਿ ਕਿਵੇਂ ਉਹਨਾਂ ਦੇ ਇਲਾਕੇ ਦੀ ਡਿਵੈਲਪਮੈਂਟ ਹੋਈ ਹੈ, ਕਿਵੇਂ ਇਹਨਾਂ ਦੇ ਇਲਾਕੇ ਦੇ ਵਿੱਚ ਵਿਕਾਸ ਦਾ ਕਾਰਜ ਹੋਇਆ ਹੈ ਜਾਂ ਨਹੀਂ। ਅਸੀਂ ਜਿਸ ਗਲੀ ਦੇ ਵਿੱਚ ਖੜੇ ਆ, ਇਸ ਗਲੀ ਦੇ ਵਿੱਚ ਪੰਜਾਬੀ ਸੂਫੀ ਮਸ਼ਹੂਰ ਸਿੰਗਰ Master Saleem ਹੋਣਾ ਦਾ ਘਰ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ Master Saleem ਹੋਣੀ ਇਸੀ ਘਰ ਦੇ ਵਿੱਚ ਜੰਮੇ ਪਲੇ ਤੇ ਵੱਡੇ ਹੋਏ ਨੇ ਔਰ ਇਸ ਸਮੇਂ ਇੱਥੇ ਤਾਲਾ ਲੱਗਾ ਹੋਇਆ ਹੈ। ਹਾਲਾਂਕਿ ਇਹ ਇਸ ਵ- ਇਸ ਸਮੇਂ ਜਿਹੜਾ ਇਹ ਘਰ ਹੈ, ਇਸ ਨੂੰ ਆਫਿਸ ਬਣਾ ਲਿਆ ਗਿਆ ਹੈ ਉਹਨਾਂ ਵੱਲੋਂ ਔਰ ਇੱਥੇ ਉਹਨਾਂ ਦਾ ਜਿਹੜਾ ਪੋਸਟਰ ਵੀ ਲੱਗਾ ਹੈ ਔਰ ਉੱਤੇ ਦੇਖ ਸਕਦੇ ਹੋ ਤੁਸੀਂ ਕਿ ਟੀਮ Master Saleem ਲਿਖਿਆ ਹੋਇਆ ਹੈ। ਔਰ ਇਸ ਸਮੇਂ ਇਹ ਜਿਹੜਾ ਘਰ ਹੈ, ਪੂਰੀ ਤਰ੍ਹਾਂ ਆਫਿਸ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਉਹਨਾਂ ਵੱਲੋਂ। ਔਰ ਤੁਹਾਨੂੰ ਦੱਸ ਦਈਏ ਕਿ Master Saleem ਹੋਣੀ ਬਚਪਨ ਤੋਂ ਹੀ ਇਸ ਘਰ ਦੇ ਵਿੱਚ ਜੰਮੇ ਪਲੇ ਤੇ ਵੱਡੇ ਹੋਏ ਔਰ ਇਸੇ ਘਰ ਤੋਂ ਉਹਨਾਂ ਨੇ ਆਪਣੀ ਗਾਇਕੀ ਜਿਹੜੀ ਸ਼ੁਰੂ ਕੀਤੀ ਸੀ। ਔਰ ਲੋਕ ਲੋਕਾਂ ਦੀ ਅਗਰ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਇਲਾਕੇ ਦਾ ਉਹਨਾਂ ਦੇ ਇਲਾਕੇ ਦੀ ਗਲੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦਾ ਵਿਕਾਸ ਹੈ ਇੱਥੇ ਔਰ ਕਿਵੇਂ ਦਾ ਲੋਕਾਂ ਨਾਲ ਅਸੀਂ ਗੱਲ ਕਰਾਂਗੇ ਕਿ ਕਿਵੇਂ ਦਾ ਹੋਰ ਵਿਕਾਸ ਚਾਹੁੰਦੇ ਨੇ, ਕਿਵੇਂ ਦੇ ਉਹਨਾਂ ਦੀ ਪਰੇਸ਼ਾਨੀਆਂ ਨੇ ਇਲਾਕੇ ਦੇ ਵਿੱਚ, ਕਿਵੇਂ ਦੀ ਸਮੱਸਿਆਵਾਂ ਨੇ, ਇਸ ਬਾਰੇ ਤੁਹਾਨੂੰ ਅਸੀਂ ਜਾਣੂ ਕਰਵਾਉਂਦੇ ਹਾਂ।
ਵੋਟਾਂ ਲੈ ਲਈਆਂ ਤੇ
ਜਿੱਦਾਂ ਤੁਸੀਂ ਸੁਣਿਆ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਅ, ਸਰਕਾਰ ਹੈ ਉਹ ਇੱਥੇ ਡਿਵੈਲਪਮੈਂਟ ਨਹੀਂ ਕਰਵਾ ਪਾ ਰਹੀ ਹੈ, ਜਿਹੜਾ ਇੱਥੇ ਹਾਲਾਤ ਨੇ ਉਹ ਸੁਧਾਰ ਨਹੀਂ ਰਹੀ ਹੈ। ਔਰ ਇਸ ਤੋਂ ਸਿਵਾਏ ਅਗਰ ਗੱਲ ਕੀਤੀ ਜਾਵੇ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਲਾਟ ਜਿਹੜਾ ਦੱਸਿਆ ਗਿਆ ਹੈ ਇੱਥੇ ਦੀ ਲੇਡੀਜ਼ ਵੱਲੋਂ, ਉਹਨਾਂ ਨੇ ਕਿਹਾ ਹੈ ਕਿ ਇਸ ਖਾਲੀ ਪਲਾਟ ਦੇ ਵਿੱਚ ਕੁਝ ਜਿਹੜੇ ਸ਼ਰਾਰਤੀ ਅਨਸਰ ਆਉਂਦੇ ਨੇ ਔਰ ਇਸ ਪਲਾਟ ਦੇ ਵਿੱਚ ਆ ਕੇ ਉਹ ਕੁਝ ਗਲਤ ਕੰਮ ਵੀ ਕਰਦੇ ਨੇ, ਲੇਕਿਨ ਉਹਨਾਂ ਨੂੰ ਕੋਈ ਕੁਝ ਨਾ ਨਹੀਂ ਬੋਲਦਾ ਕਿਉਂਕਿ ਉਹ ਇੱਕ ਨਸ਼ੇੜੀ ਟਾਈਪ ਦੇ ਬੰਦੇ ਨੇ ਔਰ ਹੋ ਸਕਦਾ ਹੈ ਕਿ ਉਹਨਾਂ ਤੇ ਵੀ ਕਿਤੇ ਨਾ ਕਿਤੇ ਉਹ ਅਟੈਕ ਕਰ ਸਕਦੇ ਨੇ। ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਜਿੱਥੇ ਦੀ Master Saleem ਹੋਣਾ ਨੇ ਆਪਣਾ ਨਾਮ ਗਾਇਕੀ ਦੇ ਵਿੱਚ ਰੋਸ਼ਨ ਕੀਤਾ ਹੈ, ਜਲੰਧਰ ਜ਼ਿਲ੍ਹੇ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹਨਾਂ ਦੇ ਇਲਾਕੇ ਦੇ ਡਿਵੈਲਪਮੈਂਟ ਦਾ ਹਾਲ ਕੁਝ ਜ਼ਿਆਦਾ ਵਧੀਆ ਨਹੀਂ ਹੈ। ਔਰ ਲੇਡੀਜ਼ ਨੇ ਇਹ ਵੀ ਦੱਸਿਆ ਹੈਗਾ ਕਿ ਜਿਹੜੇ ਇੱਥੇ ਦੇ ਐਮਪੀ ਨੇ ਜਾਂ ਐਮਐਲਏ ਨੇ, ਉਹਨਾਂ ਨਾਲ ਕਈ ਵਾਰ ਗੱਲ ਕੀਤੀ ਹੈ, ਲੇਕਿਨ ਉਹ ਕੁਝ ਨਹੀਂ ਕਰਦੇ। ਜਦੋਂ ਵੋਟਾਂ ਹੁੰਦੀਆਂ ਨੇ, ਸਿਰਫ ਵੋਟਾਂ ਲੈਣ ਆਉਂਦੇ ਨੇ, ਉਸ ਦੇ ਬਾਅਦ ਇਸ ਇਲਾਕੇ ਦੀ ਕੋਈ ਪੁੱਛਗਿੱਛ ਨਹੀਂ ਕੀਤੀ ਜਾਂਦੀ। ਫਿਲਹਾਲ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਇਲਾਕੇ ਦਾ ਸੁਧਾਰ ਕਿਵੇਂ ਤੇ ਕਿਉ- ਕੌਣ ਕਰੇਗਾ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, Punjab Tak, ਜਲੰਧਰ।